ਜਾ ਯਾਰ ਭਾਈ, ਹਲੋ, ਉਹ ਜਾ ਯਾਰ।
ਕੀ ਗੱਲ ਆ ਯਾਰ? ਕੋਈ ਕਿਆ ਲੋਕ ਲੋਕਤੰਤਰ ਨਹੀਂ ਹੈ?
ਚੜਾਓ ਤੇ।
ਨਹੀਂ ਨਹੀਂ।
ਜਿੰਦਾਬਾਦ।
ਛੱਡੋ ਯਾਰ, ਨਾ ਯਾਰ, ਉਹ ਸਿਆਣੇ ਬਣ ਜਾਂਦੇ ਯਾਰ। ਭਾਈ ਜੀ, ਕੀ ਮਸਲਾ ਹੋਇਆ? ਕੀ ਮਾਮਲਾ ਹੈ?
ਜਾ ਯਾਰ।
ਕੀ ਮਾਮਲਾ ਕੀ ਹੋਇਆ?
ਜਾ, ਬੈਠ ਜਾ, ਬੈਠ ਬੈਠ ਜਾ।
ਅੱਜ ਮਿਤੀ ਗਿਆਰਾਂ ਛੇ ਨੂੰ ਕਰੀਬ ਸਾਢੇ ਗਿਆਰਾਂ ਵਜੇ ਬੱਸ ਸਟੈਂਡ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ਿਵ ਸੈਨਾ ਘਨੌਲੀ ਗਰੁੱਪ ਦੀ ਅ, ਪ੍ਰਧਾਨ, ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਅ, ਰਜੇਸ਼ ਗਰਗ, ਉਹਦੇ ਵੱਲੋਂ ਸੜਕ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ, ਜਿਹੜਾ ਕਿ ਸੰਧੂ ਹਸਪਤਾਲ ਲਾਗੇ ਹੀ ਹੈ, ਉੱਥੇ ਜਾਣਾ ਉਹਦਾ ਸੀਗਾ, ਕੋਈ ਮਰੀਜ਼ ਲਿਜਾਣ ਵਾਲਾ, ਉੱਥੇ ਜਾ ਰਿਹਾ ਸੀ। ਉਹਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ, ਆਪਸ 'ਚ ਬਹਿਸਬਾਜ਼ੀ ਹੋਈ, ਜਿਸ ਨੂੰ ਲੈਂਦੇ ਹੋਏ ਅ, ਜਿਸ ਦੌਰਾਨ ਅ, ਜਿਹੜੇ ਰਜੇਸ਼ ਗਰਗ ਐਂਡ ਘਨੌਲੀ ਗਰੁੱਪ ਦੇ ਵਰਕਰਸ ਨੇ ਇਹਨੂੰ, ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ, ਜੋ ਕਿ ਹੁਣ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਅ, ਇਹਦੇ ਬਿਆਨਾਂ ਤੇ F I R number ਇੱਕ ਸੌ ਪੰਜ ਪੀ ਐਸ ਸਿਟੀ ਮੁਕਤਸਰ ਦਰਜ ਕਰ ਲਿੱਤੀ ਗਈ ਹੈ ਤੇ ਜਿਹੜੇ ਦੋਸ਼ੀ ਬਾਈ ਨੇਮ ਇਹਨਾਂ ਨੇ ਲਿਖਾਏ ਨੇ ਬਿਆਨਾਂ 'ਚ, ਉਹਨਾਂ ਨੂੰ ਫੜ ਕੇ ਜਲਦੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।